ਕੀ ਨਾਮ ਹੈ ਆਪਣਾ?
ਮੇਰਾ ਨਾਮ ਮਨਜੀਤ ਸਿੰਘ ਹੈ ਜੀ।
ਤੇ ਕੀ ਹੋਇਆ ਸੀ ਉੱਥੇ?
ਇੱਥੇ ਜੀ ਇੱਕ ਸਾਡੇ ਪਿੰਡ ਦਾ ਲੜਕਾ ਹੈ ਅਮਨਦੀਪ ਸਿੰਘ, ਜੋ ਕਿ ਘਰੋਂ ਆ ਕੇ ਮਾਲਕਫੈਡ ਵੱਲ ਆ ਕੇ ਵਾਪਸ ਆਪਦੇ ਖੇਤਾਂ ਵੱਲ ਨੂੰ ਜਾ ਰਿਹਾ ਸੀ, ਤਾਂ ਇੱਥੇ ਇੱਕ ਚਿੱਟੇ ਰੰਗ ਦੀ ਕਾਰ ਨੇ, ਆਲਟੋ ਕਾਰ ਦੱਸੀ ਜਾ ਰਹੀ ਹੈ ਜੀ, ਉਹ ਕਨਫਰਮ ਨਹੀਂ ਹੋਈ, ਉਹਨੇ ਇਹਨਾਂ ਦੇ ਅਮਨਦੀਪ ਸਿੰਘ ਦੇ ਮੋਟਰਸਾਈਕਲ ਦੇ ਵਿੱਚ ਆ ਕੇ ਟੱਕਰ ਮਾਰ ਕੇ ਇਹਨੂੰ ਸੁੱਟ ਲਿਆ। ਉਸ ਤੋਂ ਬਾਅਦ ਚਾਰ ਜਾਣੇ ਕਿਰਪਾਨਾਂ ਤੇ ਦਾਤਰਾਂ ਦੇ ਨਾਲ ਬਾਹਰ ਨਿਕਲੇ, ਉਹਨਾਂ ਨੇ ਉਹਦੇ ਨਾਲ ਕਾਫੀ ਜ਼ਿਆਦਾ ਵੱਢ ਟੁੱਕ ਕੀਤੀ।
ਕਿੰਨੇ ਵਜੇ ਸੀ ਟੋਟਲ?
ਉਸ ਟਾਈਮ ਜੀ ਲਗਭਗ ਨੌ ਵੱਜ ਕੇ ਪੱਚੀ ਮਿੰਟ ਦਾ ਟਾਈਮ ਸੀ ਸਵੇਰੇ ਦਾ, ਤੇ ਉਹ ਬਹੁਤ ਜ਼ਿਆਦਾ ਉਹਦਾ ਲਹੂ ਲੁਹਾਨ ਕੀਤਾ ਗਿਆ ਮੁੰਡੇ ਦਾ। ਉਹਦੀ ਹਾਲਤ ਕਾਫੀ ਜ਼ਿਆਦਾ ਸੀਰੀਅਸ ਹੈ। ਪਹਿਲਾਂ ਉਹਨੂੰ ਇੱਥੋਂ ਆਈਵੀਵਾਈ ਹਸਪੀਟਲ 'ਚ ਲੈ ਕੇ ਗਏ, ਫਿਰ ਉੱਥੋਂ ਹੁਣ ਉਹ ਮੈਕਸ ਹਸਪੀਟਲ ਦੇ ਵਿੱਚ ਰੈਫਰ ਕੀਤਾ ਹੋਇਆ ਜੀ।
ਕੌਣ ਆਇਆ ਮੁੰਡਾ ਇਹ, ਕੌਣ ਹੈ ਵਿੱਚ?
ਕਿਹੜਾ ਜੀ? ਜੀ ਇਹ ਅ, ਅਮਨਦੀਪ ਸਿੰਘ ਸਨ of Tejwinder Singh, ਵਾਸੀ ਬੁੱਲੇਪੁਰ ਦਾ ਹੀ ਹੈ ਜੀ।
ਕਿਹੜੇ ਪਿੰਡ ਦਾ, ਕੌਣ? ਅੱਛਾ।
ਤੇ ਇਹ ਖੇਤੀਬਾੜੀ।
ਤੁਹਾਨੂੰ ਕਿਹੜੀ ਆ ਕਿ ਐਮਐਲਏ ਸਮਰਾਲਾ ਦਾ ਭਾਂਜਾ ਭੂੰਜਾ?
ਹਾਂਜੀ, ਉਹਨਾਂ ਦੇ ਮਾਤਾ ਐਮਐਲਏ ਸਾਹਿਬ ਦੇ ਕਜ਼ਨ ਸਿਸਟਰ ਨੇ ਜੀ।
ਕੀ ਨਾਮ ਕੀ ਐਮਐਲਏ ਸਾਹਿਬ ਦਾ?
ਜਗਤਾਰ ਸਿੰਘ ਦਿਆਲਪੁਰਾ ਨੇ ਜਿਹੜੇ ਸਮਰਾਲਾ ਤੋਂ, ਉਹਨਾਂ ਦੇ ਰਿਸ਼ਤੇਦਾਰੀ ਚੋਂ ਇਹ ਲੜਕਾ।
ਸਮਰਾਲਾ।
ਹਾਂਜੀ ਹਾਂ।
ਤੇ ਐਮਐਲਏ ਸਾਹਿਬ ਇੱਥੇ ਖੁਦ ਆਪ ਆਏ ਆ?
ਨਹੀਂ, ਉਹ ਹਸਪੀਟਲ ਆਏ ਸੀਗੇ ਜੀ, ਕਿਉਂਕਿ ਇੱਥੋਂ ਤਾਂ ਅਸੀਂ ਮੈਂ ਉਹਨਾਂ ਨੂੰ ਲੈ ਗਏ ਸੀਗੇ, ਪਿੰਡ ਵਾਸੀ ਸਾਡੇ ਜਿਹੜੇ ਇੱਥੇ ਦੋ ਤਿੰਨ ਜਣੇ ਮੌਕੇ ਤੇ ਆ ਗਏ, ਇਹਨਾਂ ਦੇ ਫੈਮਿਲੀ ਮੈਂਬਰ ਵੀ ਆ ਗਏ ਸੀਗੇ। ਉਹ ਜਦੋਂ ਇਹ ਵਾਰਦਾਤ ਹੋਈ ਉਸ ਤੋਂ ਬਾਅਦ ਉਹਨੂੰ ਲੜਕੇ ਨੂੰ ਹਸਪੀਟਲ ਲੈ ਗਏ ਸੀ, ਉਹ ਉੱਥੇ ਆਏ ਸੀ ਐਮਐਲਏ ਸਾਹਿਬ ਜੀ।
ਕੁਛ ਪਤਾ ਲੱਗਿਆ ਕੌਣ?
ਨਹੀਂ ਜੀ, ਉਹ ਹਜੇ ਤਾਂ ਕੋਈ ਕਲੂ ਮਿਲ ਨਹੀਂ ਰਿਹਾ। ਬਾਕੀ ਜਿਹੜੀ ਪ੍ਰਸ਼ਾਸਨ ਹੈ ਜੀ ਉਹ ਲੱਗਿਆ ਹੋਇਆ, ਸੀਸੀਟੀਵੀ ਫੁਟੇਜ ਕਵਰ ਕਰ ਰਹੇ ਨੇ। ਜੇ ਕੋਈ ਕਲੂ ਮਿਲਦਾ ਤਾਂ ਉਹਦੇ ਅੱਗੇ ਆਧਾਰ ਤੇ ਹੀ ਅਗਲੀ ਕਾਰਵਾਈ ਹੈ ਜਿਹੜੀ ਉਹ ਹੋ ਸਕਦੀ ਹੈ।
ਕਿਹੜੇ ਕਿਹੜੇ ਹਥਿਆਰ ਸੀ ਵੈਸੇ ਉਹਨਾਂ ਕੋਲ?
ਉਹਨਾਂ ਕੋਲ ਜੀ ਤਲਵਾਰਾਂ ਤੇ ਦਾਅ ਦੱਸੇ ਜਾਂਦੇ ਨੇ। ਮਤਲਬ ਅਸੀਂ ਵੀ ਬਾਅਦ ਦੇ ਵਿੱਚ ਆਏ ਹਾਂ, ਸਾਨੂੰ ਵੀ ਬਾਅਦ ਦੇ ਵਿੱਚ ਪਤਾ ਲੱਗਿਆ ਵੀ ਆਹ ਗੱਲ ਹੋ ਗਈ। ਫਿਰ ਅਸੀਂ ਜਦ ਨੂੰ ਪਹੁੰਚੇ ਇੰਨੇ ਨੂੰ ਤਾਂ ਉਹ ਉਹ ਤਾਂ ਜਿਹੜੇ ਦੋ ਤਿੰਨ ਮਿੰਟ ਦੇ ਵਿੱਚ ਹੀ ਜਿਹੜੇ ਅਹ, ਕਾਰ ਸਵਾਰ ਸੀਗੇ ਉਹ ਫਰਾਰ ਹੋ ਗਏ। ਕਾਰ ਦੇ ਵਿੱਚ ਜਾਲੀਆਂ ਲਾਈਆਂ ਹੋਈਆਂ ਸੀ ਉਹਨਾਂ ਨੇ। ਇੱਕ ਬੰਦਾ ਕਾਰ ਸਟਾਰਟ ਕਰਕੇ ਡਰਾਈਵਰ ਵਿੱਚ ਬੈਠਾ ਵੀ ਸੀ ਤੇ ਚਾਰ ਜਾਣੇ ਵਾਰਦਾਤ ਨੂੰ ਅੰਜਾਮ ਦੇ ਰਹੇ ਸੀ।
ਇਹ ਕੰਮ ਕੀ ਕਰਦਾ ਸੀ ਲੜਕਾ?
ਇਹੀ ਖੇਤੀਬਾੜੀ ਵਾਲੇ।
ਖੇਤੀਬਾੜੀ।
ਹਾਂ।
ਆਲੇ ਦੁਆਲੇ ਕਿਸੇ ਨੇ ਬਚਾਅ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਉੱਥੇ?
ਨਹੀਂ, ਉੱਥੇ ਜੀ ਦੋ ਤਿੰਨ ਕੁ ਜਾਣੇ ਹੀ ਸੀਗੇ ਤੇ ਉਹ- ਇਹ ਉਹ ਇੱਕਦਮ ਅਗਲਾ ਸ਼ੌਕ ਸੀਗਾ ਵੀ ਕੀ ਮਤਲਬ ਇਹ ਹੋ ਗਿਆ ਹਨਾ, ਉਨੀ ਜਲਦੀ ਕੋਈ ਬਾਕੀ ਘਟਨਾ ਇਦਾਂ ਦੀ ਘਟ ਰਹੀ ਸੀ। ਚਾਰ ਜਾਣੇ ਜੇ ਹਥਿਆਰ ਨਾਲ ਕੁੱਟ ਰਹੇ ਹੋਣ ਤਾਂ ਉਹਦੇ ਵਿੱਚ ਕੋਈ ਨਹੀਂ ਇਨਵੋਲਵ ਹੁੰਦਾ।
ਪਰਿਵਾਰ ਵਿੱਚ ਕੌਣ ਕੌਣ ਹੈ?
ਪਰਿਵਾਰ ਦੇ ਵਿੱਚ ਜੀ ਇਹਦਾ ਇੱਕ ਬ੍ਰਦਰ ਹੈ ਉਰੇ, ਉਹ ਪੁਲਿਸ ਦੇ ਵਿੱਚ ਹੀ ਜੌਬ ਕਰਦਾ, ਮਾਤਾ ਪਿਤਾ ਨੇ, ਇੱਕ ਬ੍ਰਦਰ ਦਾ ਫੋਰਨ ਹੈ ਜੀ। ਜੀ।
ਕੀ ਨਾਮ ਹੈ ਬਾਈ ਜੀ ਤੁਹਾਡਾ?
ਅਰਸ਼ਦੀਪ ਸਿੰਘ ਜੀ।
ਅਖੀਰ ਕੀ ਗੱਲ ਹੋਈ ਹੈ ਤੁਹਾਨੂੰ?
ਇੱਥੇ ਤਕਰੀਬਨ ਨੌ ਕੁ ਵਜੇ ਸਵੇਰੇ ਜੀ ਕੋਈ ਪਿੰਡ ਦੇ ਮੁੰਡੇ ਨੂੰ ਜੀ, ਅਮਨਦੀਪ ਸਿੰਘ ਨੂੰ ਕੋਈ ਦਾਅ ਨਾਲ, ਕੋਈ ਗੰਡਾਸਿਆਂ ਨਾਲ ਉੱਤੇ ਹਮਲਾ ਕਰਕੇ ਗਏ।
ਕਿੰਨੇ ਕੁ ਬੰਦੇ ਸੀ, ਕੁਝ ਪਤਾ ਲੱਗਿਆ?
ਕੁਛ ਪਤਾ ਨਹੀਂ, ਤਕਰੀਬਨ ਚਾਰ ਪੰਜ ਦੇ ਤਕਰੀਬਨ ਬੰਦੇ ਸੀ।
ਇਹ ਅਮਨਦੀਪ ਹੈ ਕੌਣ ਹੈ?
ਪਿੰਡ ਦਾ ਹੀ ਵਸਨੀਕ ਹੈ ਜੀ।
ਕੀ ਇਹ ਰਿਸ਼ਤੇਦਾਰੀ ਕੋਈ ਕਿਸੇ ਪੋਲੀਟੀਕਲ ਲੀਡਰ ਨਾਲ ਪੈਂਦੀ ਹੈ?
ਸ਼ਾਇਦ ਮੈਨੂੰ ਪੈਂਦੀ ਹੈ ਜੀ ਹੁਣ ਜੀ।
ਕਿਹਨਾਂ ਨਾਲ?
ਐਮਐਲਏ ਨਾਲ ਕੁਛ ਰਿਸ਼ਤੇਦਾਰੀ, ਕੁਛ ਜਿਵੇਂ ਪਤਾ ਲੱਗ ਰਿਹਾ ਕੁਛ ਹੈ ਇਦਾਂ ਦੀ ਗੱਲ?
ਹਾਂਜੀ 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 ਹਾਂਜੀ।
ਇਹਨਾਂ ਇਹਨਾਂ ਨੂੰ ਪਤਾ ਲੱਗ ਪਾਇਆ ਕਿੰਨੇ ਕੁ ਬੰਦੇ ਹੈਗੇ ਸੀ?
ਚਾਰ ਪੰਜ ਬੰਦੇ ਦੇ ਕਰੀਬਨ ਦੱਸੇ ਗਏ ਨੇ ਜੀ। ਹਥਿਆਰ ਕਿਰਪਾਨਾਂ ਜੀ, ਦਾਅ ਹੋ ਗਿਆ ਇਹ ਚੀਜ਼ਾਂ ਨਾਲ ਵੱਢ ਕੇ।
ਤੇ ਹੁਣ ਪੁਲਿਸ ਮੌਕੇ ਤੇ ਆਈ ਉੱਥੇ?
ਹਾਂਜੀ, ਪੰਜਾਬ ਪੁਲਿਸ।
ਬੰਦੇ ਨੂੰ ਕਿੱਥੇ ਲੈ ਕੇ ਗਏ ਸੀ?
ਉਹਨਾਂ ਨੂੰ ਹੁਣ ਪਹਿਲਾਂ ਆਈਵੀਵਾਈ ਲੈ ਕੇ ਗਿਆ, ਹੁਣ ਕਿਤੇ ਹੋਰ ਰੈਫਰ ਕੀਤਾ ਜੀ।
ਰਾਏ ਆਪਣੇ।
ਹਾਂਜੀ ਹਾਂਜੀ।
ਸਰ, ਕੀ ਮੈਟਰ ਸੀ ਅੱਜ ਜਿਹੜਾ ਕਿ ਬੁੱਲੇਪੁਰ ਦੇ ਵਿੱਚ ਇੱਕ ਇਨਸੀਡੈਂਟ ਹੋਇਆ, ਇਸ ਲੜਕੇ ਉੱਤੇ ਹਮਲਾ ਕਰ ਦਿੱਤਾ ਗਿਆ?
ਹਾਂਜੀ, ਇਹ ਅੱਜ ਸਵੇਰ ਸਾਢੇ ਨੌ ਪੌਣੇ ਦਸ ਵਜੇ ਦੀ ਘਟਨਾ ਹੈ। ਇਹ ਅਮਨਦੀਪ ਸਿੰਘ ਸਨ of Tejwinder Singh ਅ, ਲੜਕਾ ਹੈ, ਜਿਹਦੀ ਪੈਂਤੀ ਕੁ ਸਾਲ ਦੀ ਏਜ ਹੈ ਤੇ ਇਹਦੀ ਗੋਲਡਨ ਗ੍ਰੇਨ ਦੇ ਸਾਹਮਣੇ ਜ਼ਮੀਨ ਹੈ, ਉੱਥੇ ਹੀ ਮੋਟਰ ਲੱਗੀ ਹੋਈ ਹੈ। ਉੱਥੇ ਹੀ ਇਹਨੇ ਪਸ਼ੂ ਡੰਗਰ ਵੀ ਰੱਖੇ ਹੋਏ ਹੈ, ਜਿੱਥੋਂ ਅ, ਰੋਜ਼ਾਨਾ ਇਹਦਾ ਰੂਟੀਨ ਸੀਗਾ ਵੀ ਨੌ ਸਾਢੇ ਨੌ ਵਜੇ ਆਉਂਦਾ, ਉੱਥੋਂ ਦੁੱਧ ਵੀ ਲੈ ਕੇ ਜਾਂਦਾ ਤੇ ਮੋਟਰ ਤੇ ਗੇੜਾ ਵੀ ਮਾਰਦਾ। ਅੱਜ ਅ, ਰੋਜ਼ਾਨਾ ਦੀ ਤਰ੍ਹਾਂ ਹੀ ਅੱਜ ਇਹ ਵੀ ਮੋਟਰਸਾਈਕਲ ਤੇ ਆਇਆ ਤੇ ਉੱਥੇ ਇੱਕ ਚਿੱਟੇ ਰੰਗ ਦੀ ਅਲਟੋ, ਅ, ਜਿਹੜਾ ਨਵਾਂ ਮਾਡਲ ਹੈ K ਦਸ, ਇਹ ਇਹਦੀ ਪਹਿਲਾਂ ਹੀ ਵੇਟ ਕਰ ਰਹੀ ਸੀ। ਇਹਨੂੰ ਉੱਥੇ ਇੰਟਰਸੈਪਟ ਕਰਕੇ ਚਾਰ ਬੰਦੇ ਉਹਦੇ ਚੋਂ ਨਿਕਲੇ, ਜਿਨ੍ਹਾਂ ਦੇ ਮੂੰਹ ਬੰਨੇ ਹੋਏ ਸੀ ਤੇ ਤੇਜ਼ ਧਾਰ ਹਥਿਆਰ ਸੀ ਉਹਨਾਂ ਕੋਲ, ਤੇ ਉਹਨਾਂ ਨੇ ਇਹਦੇ ਹੀ ਅ, ਕਾਫੀ ਜ਼ਿਆਦਾ ਸੱਟਾਂ ਮਾਰੀਆਂ, ਜੋ ਇਹਦੀਆਂ ਲੱਤਾਂ ਤੇ, ਢੂਈ ਤੇ, ਬਾਹਾਂ ਤੇ ਕਾਫੀ ਇਹਦੇ ਚੋਟਾਂ ਆਈਆਂ।
ਤਾਂ ਮੋੜ ਪੜਤਾਲ ਤੋਂ ਪਤਾ ਲੱਗਾ ਕੌਣ ਸੀ ਸਰ ਉਹ ਬੰਦੇ ਜਿਹੜੇ ਉਹਨੇ ਪਤਾ ਨਹੀਂ?
ਮੁੱਢਲੀ ਪੜਤਾਲ ਤੋਂ ਇਹੀ ਪਤਾ ਲੱਗਿਆ ਵੀ ਇਹ ਗੱਡੀ ਦੋ ਤਿੰਨ ਦਿਨ ਦੀ ਇਹਦੀ ਰੈਕੀ ਕਰ ਰਹੀ ਸੀ ਤੇ ਅੱਜ ਵੀ ਅ, ਕਰੀਬ ਸੱਤ ਸਾਢੇ ਸੱਤ ਤੋਂ ਇਹਦੀ ਉੱਥੇ ਵੇਟ ਕਰ ਰਹੀ ਸੀ, ਚੱਕਰ ਮਾਰ ਰਹੇ ਸੀਗੇ ਤੇ ਅੱਜ ਜਦੋਂ ਇਹ ਆਇਆ ਤੇ ਇਹਦੇ ਤੇ ਅਟੈਕ ਕੀਤਾ।
ਸਰ, ਕਾਰਨ ਕੋਈ ਪਤਾ ਲੱਗਾ ਕੀ ਕਾਰਨ ਹੋਇਆ ਉਹਦਾ?
ਇਹ ਮਲਟੀਪਲ ਅਸੀਂ ਐਂਗਲਸ ਤੇ ਕੰਮ ਕਰ ਰਹੇ ਹਾਂ ਜੀ। ਸਾਡੀਆਂ ਮਲਟੀਪਲ ਟੀਮਾਂ ਬਣੀਆਂ ਹੋਈਆਂ। ਐਸਐਸਪੀ ਸਾਹਿਬ ਸੁਬਾ ਆਪਣੇ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਟੀਮਾਂ ਬਣੀਆਂ ਹੋਈਆਂ। ਐਸਪੀ ਡੀ ਸਾਹਿਬ ਸੁਪਰਵਾਈਜ਼ ਕਰ ਰਹੇ ਹੈ, ਐਸਪੀ ਡੀ ਤਰਲੋਚਨ ਸਿੰਘ ਜੀ ਕੋਲੇ ਚਾਰਜ ਹੈ, ਉਹ ਵੀ ਟੀਮ 'ਚ ਸ਼ਾਮਲ ਹੈ। ਸੀਆਈਏ ਦੀ ਟੀਮ ਲੱਗੀ ਹੋਈ ਹੈ, ਸਪੈਸ਼ਲ ਬ੍ਰਾਂਚ ਦੀ ਟੀਮ ਲੱਗੀ ਹੋਈ ਹੈ, ਸਾਈਬਰ ਵਾਲੇ ਵੀ ਲੱਗੇ ਹੋਏ ਹੈ। ਸਾਰੇ ਅਸੀਂ ਅ, ਇਸੇ ਚੀਜ਼ਾਂ ਤੇ ਵਰਕਆਊਟ ਕਰ ਰਹੇ ਹਾਂ।
ਹਾਲਤ ਕਿਵੇਂ ਦੀ ਹੈ ਸਰ, ਜਿੱਥੇ ਹਮਲਾ ਹੋਇਆ, ਹਾਲਤ ਕਿਵੇਂ ਦੀ ਹੈ ਇਸ ਟਾਈਮ ਦੀ?
ਹਾਂਜੀ, ਜਿਸ ਤੇ ਹਮਲਾ ਹੋਇਆ, ਹਾਂ, ਉਹਨਾਂ ਨੂੰ ਮੈਕਸ ਹਸਪੀਟਲ ਮੋਹਾਲੀ ਸ਼ਿਫਟ ਕੀਤਾ ਗਿਆ ਜੀ, ਜਿੱਥੇ ਹਜੇ ਉਹਨਾਂ ਦੀ ਹਾਲਤ ਸਥਿਰ ਦੱਸੀ ਜਾ ਰਹੀ ਹੈ।
ਜੀ ਜੀ। ਇੱਥੇ ਸਰ ਕਿਹੜੇ ਹਸਪਤਾਲ ਲੈ ਆਇਆ ਗਿਆ?
ਇੱਥੇ ਆਈਵੀ ਚ ਲੈ ਕੇ ਗਏ ਸੀ ਪਹਿਲਾਂ ਤੇ ਉਸ ਤੋਂ ਬਾਅਦ ਉਹਨਾਂ ਨੇ ਉਹਨਾਂ ਨੂੰ ਮੁੱਢਲੀ ਸਹਾਇਤਾ ਦੇ ਕੇ ਤੇ ਅੱਗੇ ਰੈਫਰ ਕਰਤਾ ਸੀ।
ਤੇ ਸਰ, ਪਕੜ ਦੇ ਵਿੱਚ ਕੋਈ ਆਇਆ ਕੋਈ ਹਲੇ ਤੱਕ ਕੋਈ?
ਤੁਹਾਨੂੰ ਦੱਸਿਆ ਵੀ ਅਸੀਂ ਮਲਟੀਪਲ ਐਂਗਲਸ ਤੇ ਕੰਮ ਕਰ ਰਹੇ ਹਾਂ ਜੀ ਤੇ ਜੋ ਵੀ ਅਪ- ਇਹਦਾ ਰੈਲੇਵੈਂਟ ਸੈਕਸ਼ਨਸ ਤੇ ਪਰਚਾ ਵੀ ਦਰਜ ਕੀਤਾ ਜਾ ਰਿਹਾ ਤੇ ਜੋ ਵੀ ਅੱਗੇ ਇਨਵੈਸਟੀਗੇਸ਼ਨ ਸਾਹਮਣੇ ਆਊਗਾ, ਤੁਹਾਨੂੰ ਦੱਸਿਆ ਜਾਊਗਾ।
ਤੇ ਸਰ, ਕੁਝ ਪਤਾ ਲੱਗਿਆ ਪਰਿਵਾਰ ਦੇ ਵਿੱਚ ਕੁਝ ਕੋਈ ਨਹੀਂ ਸੀ ਮਤਲਬ?
ਇਹ ਦੋ ਭਰਾ ਨੇ ਜੀ। ਛੋਟਾ ਭਰਾ ਅਹ, ਸਾਡਾ ਪੁਲਿਸ ਮੁਲਾਜ਼ਮ ਹੀ ਹੈ, ਇਹਦੀ ਮੈਰਿਜ ਹੋਈ ਵੀ ਹੈ ਤੇ ਹਜੇ ਇਹਦਾ ਬੱਚਾ ਕੋਈ ਨਹੀਂਗਾ ਤੇ ਅਹ, ਹੁਣ ਤੱਕ ਇਹੀ ਪਰਿਵਾਰ ਦਾ ਬੈਕਗ੍ਰਾਉਂਡ ਸਾਹਮਣੇ ਆਇਆ।
ਅੱਛਾ। ਕਿੱਥੇ ਦਾ ਰਹਿਣ ਵਾਲਾ ਸਰ ਇਹ?
ਇਹ ਬੁੱਲੇਪੁਰ ਦਾ ਜੀ, ਬੁੱਲੇਪੁਰ ਪਿੰਡ ਦਾ, ਬੁੱਲੇਪੁਰ ਰੋਡ ਤੇ ਹੀ ਇਹ ਹਾਦਸਾ ਹੋਇਆ।